ਕੇਂਦਰੀ ਖਜ਼ਾਨਾ ਮੰਤਰੀ ਨਿਰਮਲਾ ਸੀਤਾਰਮਨ ਨੇ ਅੱਜ ਕਿਹਾ ਕਿ ਸਰਕਾਰ ਨੇ ਕੇਂਦਰੀ ਬਜਟ ਵੀਹ ਸੌ ਪੱਚੀ ਛੱਬੀ ਵਿੱਚ ਕਿਸੇ ਵੀ ਖੇਤਰ ਲਈ ਰੱਖੀਆਂ ਰਕਮਾਂ ਵਿੱਚ ਕੋਈ ਕਟੌਤੀ ਨਹੀਂ ਕੀਤੀ। ਰਾਜ ਸਭਾ ਵਿੱਚ ਬਜਟ ਤੇ ਚਰਚਾ ਦਾ ਜਵਾਬ ਦਿੰਦਿਆਂ ਕੇਂਦਰੀ ਮੰਤਰੀ ਨੇ ਕਿਹਾ ਕਿ ਬਜਟ ਦਾ ਮੰਤਵ ਨਿੱਜੀ ਪੂੰਜੀਕਾਰੀ ਨੂੰ ਹੱਲਾਸ਼ੇਰੀ ਦੇਣ ਦੇ ਨਾਲ-ਨਾਲ ਵਿਕਾਸ ਨੂੰ ਰਫ਼ਤਾਰ ਦੇਣਾ ਹੈ। ਉਹਨਾਂ ਕਿਹਾ ਕਿ ਬਜਟ ਕਾਰੋਬਾਰੀਆਂ ਨੂੰ ਵਿਸ਼ੇਸ਼ ਤੌਰ ਤੇ ਗੈਰ ਖੇਤੀ ਖੇਤਰ ਵਿੱਚ ਨਵੀਆਂ ਛੋਟੀਆਂ ਸਨਅਤਾਂ ਸਥਾਪਿਤ ਕਰਨ ਵਿੱਚ ਸਹਾਇਤਾ ਕਰਦਾ ਹੈ। ਮਹਿੰਗਾਈ ਬਾਰੇ ਪੁੱਛੇ ਗਏ ਸਵਾਲਾਂ ਦੇ ਜਵਾਬ ਵਿੱਚ ਖਜ਼ਾਨਾ ਮੰਤਰੀ ਨੇ ਕਿਹਾ ਕਿ ਕੱਲ੍ਹ ਜਾਰੀ ਅੰਕੜਿਆਂ ਮੁਤਾਬਕ ਜਨਵਰੀ ਵੀਹ ਸੌ ਪੱਚੀ ਵਿੱਚ ਸੀਪੀਆਈ ਸੂਚਕ ਅੰਕ ਪੰਜ ਦਸ਼ਮਲਵ ਦੋ ਦੋ ਫੀਸਦ ਤੋਂ ਡਿੱਗ ਕੇ ਚਾਰ ਦਸ਼ਮਲਵ ਤਿੰਨ ਇੱਕ ਫੀਸਦ ਤੇ ਆ ਗਿਆ ਹੈ। ਉਹਨਾਂ ਕਿਹਾ ਕਿ ਸੂਚਕ ਅੰਕ ਹੁਣ ਆਰਬੀਆਈ ਦੇ ਘੱਟ ਮਹਿੰਗਾਈ ਟੀਚੇ ਦੇ ਨੇੜੇ ਹੈ।
So the budget this year, we have kept our goals uh, in such a way that we are able to accelerate growth, secure inclusive development, invigorate private sector investments, up, up, uplift household senti- sentiments, and also.
ਇਸ ਤੋਂ ਪਹਿਲਾਂ ਖਜ਼ਾਨਾ ਮੰਤਰੀ ਨੇ ਲੋਕ ਸਭਾ ਵਿੱਚ ਨਵਾਂ ਆਮਦਨ ਕਰ ਬਿੱਲ ਵੀਹ ਸੌ ਪੱਚੀ ਪੇਸ਼ ਕੀਤਾ ਤੇ ਸਪੀਕਰ ਓਮ ਬਿਰਲਾ ਨੂੰ ਸਾਂਝੀ ਕਮੇਟੀ ਕੋਲ ਬਿੱਲ ਦਾ ਖਰੜਾ ਭੇਜਣ ਦੀ ਅਪੀਲ ਕੀਤੀ। ਸਾਂਝੀ ਕਮੇਟੀ ਵੱਲੋਂ ਅਗਲੇ ਇਜਲਾਸ ਦੇ ਪਹਿਲੇ ਦਿਨ ਆਪਣੀ ਰਿਪੋਰਟ ਪੇਸ਼ ਕੀਤੇ ਜਾਣ ਦੀ ਸੰਭਾਵਨਾ ਹੈ। ਖਜ਼ਾਨਾ ਮੰਤਰੀ ਨੇ ਸਪੀਕਰ ਨੂੰ ਪ੍ਰਸਤਾਵਿਤ ਪੈਨਲ ਬਣਾਉਣ ਤੇ ਉਸ ਦੇ ਨਿਯਮਾਂ ਬਾਰੇ ਫੈਸਲਾ ਲੈਣ ਦੀ ਵੀ ਅਪੀਲ ਕੀਤੀ।